ਗ੍ਰਾਮ ਪੰਚਾਇਤ ਢੰਡਾ ਵੱਲੋਂ ਭੂਮੀ ਅਤੇ ਜਲ ਸੰਭਾਲ ਵਿਭਾਗ ਦੇ ਸਹਿਯੋਗ ਨਾਲ ਪੱਚੀ ਲੱਖ ਦੀ ਲਾਗਤ ਨਾਲ ਸੋਲਰ ਮੋਟਰ ਰਾਹੀਂ ਜ਼ਮੀਨ ਦੋਸ਼ ਨਾਲੀਆਂ ਦਾ ਪ੍ਰੋਜੈਕਟ ਤਹਿਤ ਪਾਈਪ ਪਾਉਣ ਦੀ ਸ਼ੁਰੂਆਤ ਕੀਤੀ ਗਈ, ਜਿਸ ਦਾ ਸ਼ੁਭ ਆਰੰਭ ਜਰਨੈਲ ਸਿੰਘ ਵੱਲੋਂ ਟੱਕ ਲਗਾ ਕੇ ਸ਼ੁਰੂ ਕੀਤਾ ਗਿਆ। ਇਸ ਸੰਬੰਧੀ ਵਿਭਾਗ ਦੇ ਐਸਡੀਓ ਅਮਰਜੀਤ ਸਿੰਘ ਨੇ ਦੱਸਿਆ ਕਿ ਇਸ ਪ੍ਰੋਜੈਕਟ ਤੇ ਮਹਿਕਮੇ ਵੱਲੋਂ ਗਿਆਰਾਂ ਲੱਖ ਖਰਚ ਕਰਕੇ ਪਾਈਪ ਅਤੇ ਸੋਲਰ ਸਿਸਟਮ ਲਗਾਏ ਜਾਣਗੇ। ਇਸ ਸੰਬੰਧੀ ਪੰਚਾਇਤ ਮੈਂਬਰ ਬਿੰਦਰ ਲਾਲ ਨੇ ਦੱਸਿਆ ਕਿ ਇਸ ਪ੍ਰੋਜੈਕਟ ਤੇ ਪੱਚੀ ਲੱਖ ਰੁਪਏ ਖਰਚ ਕੀਤੇ ਜਾਣਗੇ। ਉਨ੍ਹਾਂ ਕਿਹਾ ਕਿ ਐਨਆਰਆਈ ਵੀਰ ਜਸਕਰਨ ਸਿੰਘ ਯੂਕੇ ਵੱਲੋਂ ਚੌਦਾਂ ਲੱਖ ਪੰਜਾਹ ਹਜ਼ਾਰ ਰੁਪਏ ਦੀ ਲਾਗਤ ਨਾਲ ਸੀਚੇਵਾਲ ਮਾਡਲ ਬਣਾਇਆ ਗਿਆ। ਇਹ ਪ੍ਰੋਜੈਕਟ ਮੁਕੰਮਲ ਹੋਣ ਨਾਲ ਗੰਦੇ ਪਾਣੀ ਦੇ ਨਿਕਾਸ ਦੀ ਸਮੱਸਿਆ ਹੱਲ ਹੋ ਜਾਵੇਗੀ। ਉਨ੍ਹਾਂ ਕਿਹਾ ਕਿ ਪਿੰਡ ਦੇ ਵਿਕਾਸ ਕੰਮ ਕਰਵਾਉਣ ਲਈ ਪਿੰਡ ਦੇ ਐਨਆਰਆਈ ਵੀਰ ਵੱਡੀ ਪੱਧਰ ਤੇ ਸਹਿਯੋਗ ਦੇ ਰਹੇ ਹਨ। ਇਸ ਮੌਕੇ ਸਾਬਕਾ ਬਲਾਕ ਸੰਮਤੀ ਮੈਂਬਰ ਗੁਰਨੇਕ ਸਿੰਘ, ਦਲਜੀਤ ਸਿੰਘ ਪੰਚ, ਜਸਵੀਰ ਸਿੰਘ ਪੰਚ, ਬਿੰਦਰ ਲਾਲ ਪੰਚ, ਤਰਸੇਮ ਸਿੰਘ ਯੂਕੇ, ਸੁਰਜੀਤ ਸਿੰਘ ਪੰਚ, ਕਸ਼ਮੀਰ ਸਿੰਘ, ਸਰਬਜੀਤ ਸਿੰਘ ਢੇਸੀ, ਦਵਿੰਦਰ ਸਿੰਘ, ਅਵਤਾਰ ਸਿੰਘ, ਬਲਵੀਰ ਸਿੰਘ, ਸੁਰਜੀਤ ਸਿੰਘ ਯੂਐਸਏ, ਤੀਰਥ ਸਿੰਘ ਤੋਂ ਇਲਾਵਾ ਪਿੰਡ ਵਾਸੀ ਹਾਜ਼ਰ ਸਨ।
ਅ- ਅੱਜ ਗ੍ਰਾਮ ਪੰਚਾਇਤ ਢੰਡਾ ਵੱਲੋਂ ਛੱਪੜ ਤੇ ਅੰਡਰਗਰਾਉਂਡ ਜਿਹੜੇ ਪਾਈਪ ਪਾਉਣ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਗਿਆ। ਇਹ ਜਿਹੜਾ ਕੰਮ ਆ, ਭੂਮੀ ਅਤੇ ਜਲ ਸੰ- ਸੰਭਾਲ ਵਿਭਾਗ ਪੰਜਾਬ ਦੇ ਸਹਿਯੋਗ ਨਾਲ ਜਿਹੜਾ ਉਹ ਅ, ਕਰਾਇਆ ਜਾ ਰਿਹਾ। ਇਸ ਤੋਂ ਪਹਿਲਾਂ ਹੀ ਸਾਡੇ ਪਿੰਡ ਦੇ ਐਨ ਆਰ I Veer Jassi UK ਵੱਲੋਂ ਇਸ ਪ੍ਰੋਜੈਕਟ ਵਾ- ਵਾਸਤੇ ਜਿਹੜੇ ਆ ਸਾਢੇ ਚੌਦਾਂ ਲੱਖ ਰੁਪਏ ਖਰਚ ਕਰਕੇ ਜਿਹੜੀ ਉਹਨਾਂ ਦੀ ਅਹ ਜਿਹੜੇ ਖੂਹ ਪੱਟੇ ਗਏ ਸੀ, ਕਮਰੇ ਬਣਾਏ ਗਏ ਸੀਗੇ ਤੇ ਉਹਦੀ ਚਾਰ ਦੀਵਾਰੀ ਕੀਤੀ ਸੀ, ਤੇ ਜਿਹੜਾ ਅੱਜ ਅਹ ਸਾਡੇ ਸੰਬੰਧਿਤ ਮਹਿਕਮੇ ਵੱਲੋਂ ਆ- ਆ- ਅਹ ਇੱਥੇ ਪਿੰਡ ਪਹੁੰਚੇ ਆ। ਉਹਨਾਂ ਨੇ ਪਹੁੰਚ ਕੇ ਜਿਹੜਾ ਇਸ ਕੰਮ ਦੀ ਜਿਹੜੀ ਇਹ ਸ਼ੁਰੂਆਤ ਕਰਾਈ ਆ। ਲਗਭਗ ਤਿੰਨ ਜਾਂ ਚਾਰ ਦਿਨਾਂ ਵਿੱਚ ਜਿਹੜੇ ਆ ਇਹ ਸਾਢੇ ਗਿਆਰਾਂ ਲੱਖ ਦੇ ਜਿਹੜੇ ਪੈਪ ਆ ਉਹ ਪਾਏ ਜਾਣੇ ਆ। ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਐਨ ਆਰ I ਵੀਰ ਤੇ ਸਹਿਯੋਗੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗ੍ਰਾਮ ਪੰਚਾਇਤ ਢੰਡਾ ਵੱਲੋਂ ਭੂਮੀ ਅਤੇ ਜਲ ਸੰਭਾਲ ਵਿਭਾਗ ਦੇ ਸਹਿਯੋਗ ਨਾਲ ਪੱਚੀ ਲੱਖ ਦੀ ਲਾਗਤ ਨਾਲ ਸੋਲਰ ਮੋਟਰ ਰਾਹੀਂ ਜ਼ਮੀਨ ਦੋਸ਼ ਨਾਲੀਆਂ ਦਾ ਪ੍ਰੋਜੈਕਟ ਤਹਿਤ ਪਾਈਪ ਪਾਉਣ ਦੀ ਸ਼ੁਰੂਆਤ ਕੀਤੀ ਗਈ, ਜਿਸ ਦਾ ਸ਼ੁਭ ਆਰੰਭ ਜਰਨੈਲ ਸਿੰਘ ਵੱਲੋਂ ਟੱਕ ਲਗਾ ਕੇ ਸ਼ੁਰੂ ਕੀਤਾ ਗਿਆ। ਇਸ ਸੰਬੰਧੀ ਵਿਭਾਗ ਦੇ ਐਸਡੀਓ ਅਮਰਜੀਤ ਸਿੰਘ ਨੇ ਦੱਸਿਆ ਕਿ ਇਸ ਪ੍ਰੋਜੈਕਟ ਤੇ ਮਹਿਕਮੇ ਵੱਲੋਂ ਗਿਆਰਾਂ ਲੱਖ ਖਰਚ ਕਰਕੇ ਪਾਈਪ ਅਤੇ ਸੋਲਰ ਸਿਸਟਮ ਲਗਾਏ ਜਾਣਗੇ। ਇਸ ਸੰਬੰਧੀ ਪੰਚਾਇਤ ਮੈਂਬਰ ਬਿੰਦਰ ਲਾਲ ਨੇ ਦੱਸਿਆ ਕਿ ਇਸ ਪ੍ਰੋਜੈਕਟ ਤੇ ਪੱਚੀ ਲੱਖ ਰੁਪਏ ਖਰਚ ਕੀਤੇ ਜਾਣਗੇ। ਉਨ੍ਹਾਂ ਕਿਹਾ ਕਿ ਐਨਆਰਆਈ ਵੀਰ ਜਸਕਰਨ ਸਿੰਘ ਯੂਕੇ ਵੱਲੋਂ ਚੌਦਾਂ ਲੱਖ ਪੰਜਾਹ ਹਜ਼ਾਰ ਰੁਪਏ ਦੀ ਲਾਗਤ ਨਾਲ ਸੀਚੇਵਾਲ ਮਾਡਲ ਬਣਾਇਆ ਗਿਆ।
ਇਹ ਪ੍ਰੋਜੈਕਟ ਮੁਕੰਮਲ ਹੋਣ ਨਾਲ ਗੰਦੇ ਪਾਣੀ ਦੇ ਨਿਕਾਸ ਦੀ ਸਮੱਸਿਆ ਹੱਲ ਹੋ ਜਾਵੇਗੀ। ਉਨ੍ਹਾਂ ਕਿਹਾ ਕਿ ਪਿੰਡ ਦੇ ਵਿਕਾਸ ਕੰਮ ਕਰਵਾਉਣ ਲਈ ਪਿੰਡ ਦੇ ਐਨਆਰਆਈ ਵੀਰ ਵੱਡੀ ਪੱਧਰ ਤੇ ਸਹਿਯੋਗ ਦੇ ਰਹੇ ਹਨ। ਇਸ ਮੌਕੇ ਸਾਬਕਾ ਬਲਾਕ ਸੰਮਤੀ ਮੈਂਬਰ ਗੁਰਨੇਕ ਸਿੰਘ, ਦਲਜੀਤ ਸਿੰਘ ਪੰਚ, ਜਸਵੀਰ ਸਿੰਘ ਪੰਚ, ਬਿੰਦਰ ਲਾਲ ਪੰਚ, ਤਰਸੇਮ ਸਿੰਘ ਯੂਕੇ, ਸੁਰਜੀਤ ਸਿੰਘ ਪੰਚ, ਕਸ਼ਮੀਰ ਸਿੰਘ, ਸਰਬਜੀਤ ਸਿੰਘ ਢੇਸੀ, ਦਵਿੰਦਰ ਸਿੰਘ, ਅਵਤਾਰ ਸਿੰਘ, ਬਲਵੀਰ ਸਿੰਘ, ਸੁਰਜੀਤ ਸਿੰਘ ਯੂਐਸਏ, ਤੀਰਥ ਸਿੰਘ ਤੋਂ ਇਲਾਵਾ ਪਿੰਡ ਵਾਸੀ ਹਾਜ਼ਰ ਸਨ।
ਅ- ਅੱਜ ਗ੍ਰਾਮ ਪੰਚਾਇਤ ਢੰਡਾ ਵੱਲੋਂ ਛੱਪੜ ਤੇ ਅੰਡਰਗਰਾਉਂਡ ਜਿਹੜੇ ਪਾਈਪ ਪਾਉਣ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਗਿਆ। ਇਹ ਜਿਹੜਾ ਕੰਮ ਆ, ਭੂਮੀ ਅਤੇ ਜਲ ਸ- ਸੰਭਾਲ ਵਿਭਾਗ ਪੰਜਾਬ ਦੇ ਸਹਿਯੋਗ ਨਾਲ ਜਿਹੜਾ ਉਹ ਅ, ਕਰਾਇਆ ਜਾ ਰਿਹਾ। ਇਸ ਤੋਂ ਪਹਿਲਾਂ ਹੀ ਸਾਡੇ ਪਿੰਡ ਦੇ ਐਨ ਆਰ I Veer Jassi UK ਵੱਲੋਂ ਇਸ ਪ੍ਰੋਜੈਕਟ ਵਾ- ਵਾਸਤੇ ਜਿਹੜੇ ਆ ਸਾਢੇ ਚੌਦਾਂ ਲੱਖ ਰੁਪਏ ਖਰਚ ਕਰਕੇ ਜਿਹੜੀ ਉਹਨਾਂ ਦੀ ਅ, ਜਿਹੜੇ ਖੂਹ ਪੱਟੇ ਗਏ ਸੀ, ਕਮਰੇ ਬਣਾਏ ਗਏ ਸੀਗੇ ਤੇ ਉਹਦੀ ਚਾਰ ਦੀਵਾਰੀ ਕੀਤੀ ਸੀ, ਤੇ ਜਿਹੜਾ ਅੱਜ ਅ, ਸਾਡੇ ਸੰਬੰਧਿਤ ਮਹਿਕਮੇ ਵੱਲੋਂ ਆ- ਆ- ਅ, ਇੱਥੇ ਪਿੰਡ ਪਹੁੰਚੇ ਆ, ਉਹਨਾਂ ਨੇ ਪਹੁੰਚ ਕੇ ਜਿਹੜਾ ਇਸ ਕੰਮ ਦੀ ਜਿਹੜੀ ਇਹ ਸ਼ੁਰੂਆਤ ਕਰਾਈ ਆ। ਲਗਭਗ ਤਿੰਨ ਜਾਂ ਚਾਰ ਦਿਨਾਂ ਵਿੱਚ ਜਿਹੜੇ ਆ ਇਹ ਸਾਢੇ ਗਿਆਰਾਂ ਲੱਖ ਦੇ ਜਿਹੜੇ ਪੈਪ ਆ ਉਹ ਪਾਏ ਜਾਣੇ ਆ। ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਐਨ ਆਰ I ਵੀਰ ਤੇ ਸਹਿਯੋਗੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।